ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਅੱਛੇ ਟਾਈ ਐਂਡ ਡਾਈ ਦੇ ਪਿਓਰ ਕਰੇਪ ਦੇ ਸੂਟ ਲੈ ਕੇ ਆਏ ਹਾਂ ਜੀ। ਇਹਦੇ ਤੇ ਟਾਈ ਐਂਡ ਡਾਈ ਪ੍ਰਿੰਟ ਬਹੁਤ ਹੀ ਸੋਹਣਾ, ਸੋਹਣੇ ਕੰਬੀਨੇਸ਼ਨ, ਕਲਰ ਕੰਬੀਨੇਸ਼ਨ ਦਾ ਬਣਿਆ ਹੋਇਆ ਜੀ। ਬਹੁਤ ਹੀ ਜ਼ਿਆਦਾ ਗ੍ਰੇਸਫੁਲ ਸੂਟ ਬਣੂਗਾ। ਇਹਨੇ ਤੁਸੀਂ ਵਰਕ ਵੀ ਕਰਵਾ ਸਕਦੇ ਹੋ ਤੇ ਇਹਦੇ ਤੇ ਲੈਸਿਸ ਲਗਵਾ ਕੇ ਤੁਸੀਂ ਕੋਈ ਵੀ ਡਿਜ਼ਾਈਨ ਤਿਆਰ ਕਰਵਾ ਸਕਦੇ ਹੋ ਜੀ। ਇਹ ਵਾਲਾ ਪਿਓਰ ਕਰੇਪ ਦੇ ਸੂਟ ਰਹਿਣਗੇ, ਪੰਜ ਮੀਟਰ ਸੂਟ ਹੋਊਗਾ ਤੇ ਇਹਦਾ ਪ੍ਰਾਈਸ ਹੋਊਗਾ ਜੀ ਉੱਨੀ ਸੌ ਪੰਜਾਹ ਰੁਪਏ, ਸ਼ਿਪਿੰਗ ਐਕਸਟਰਾ ਰਹੂਗੀ ਜੀ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਕਰੀਨ ਤੇ ਦਿੱਤੇ ਨੰਬਰ ਤੇ WhatsApp ਕਰ ਸਕਦੇ ਹੋ। ਸਟਾਕ ਲਿਮਟਿਡ ਰਹੇਗਾ, ਕੋਡ ਅਵੇਲੇਬਲ ਨਹੀਂ ਹੈ ਜੀ, ਐਡਵਾਂਸ ਪੇਮੈਂਟ ਹੋਊਗੀ। ਜਲਦੀ ਜਲਦੀ ਆਰਡਰ ਪਲੇਸ ਕਰੋ। Thank you.